ਅੱਜ ਦੀ ਇਸ ਪ੍ਰੈਸ ਵਾਰਤਾ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਇਸ ਪ੍ਰੈਸ ਅੱਜ ਦੀ ਇਸ ਪ੍ਰੈਸ ਵਾਰਤਾ ਨੂੰ ਕੇਂਦਰੀ ਮੰਤਰੀ ਸ਼੍ਰੀ ਰਵਨੀਤ ਬਿੱਟੂ ਜੀ ਉਹ ਐਡਰੈਸ ਕਰਨਗੇ ਔਰ ਮੇਰੇ ਨਾਲ ਜਸਪਾਲ ਜਲੋਤਰਾ ਜੀ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ, ਸਤੀਸ਼ ਸੀਜਾ ਜੀ ਸਾਡੇ ਫਰੀਦਕੋਟ ਅਹ ਮੁਕਤਸਰ ਜ਼ਿਲ੍ਹੇ ਦੇ ਪ੍ਰਧਾਨ ਨੇ, ਸਤੀਸ਼ ਜੀ ਸਾਡੇ ਮੀਡੀਆ ਦੇ ਇੰਚਾਰਜ ਨੇ, ਸੁਨੀਲ ਜੀ ਸਾਡੇ ਬਠਿੰਡਾ ਤੋਂ ਸਟੇਟ ਦੀ ਮੀਡੀਆ ਟੀਮ ਦੇ ਇੰਚਾਰਜ ਨੇ। ਤੁਹਾਡਾ ਅੱਜ ਦੀ ਇਸ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਔਰ ਮੈਂ ਬਿੱਟੂ ਜੀ ਨੂੰ ਰਿਕੁਐਸਟ ਕਰਾਂਗਾ ਕਿ ਤੁਹਾਡੇ ਨਾਲ।
ਸਾਡੇ ਸਤਿਕਾਰਯੋਗ ਸਭ ਤੋਂ ਸਰੀਨ ਸਾਹਿਬ ਤੇ ਸਾਡੇ ਵੱਖ-ਵੱਖ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਸਾਡੀ ਲੀਡਰਸ਼ਿਪ। ਦੇਖੋ, ਅੱਜ ਸਭ ਤੋਂ ਪਹਿਲੀ ਵੱਡੀ ਗੱਲ ਇਹ ਆ, ਤੁਸੀਂ ਸਾਰੇ ਹੀ ਸਤਿਕਾਰਯੋਗ ਮੀਡੀਆ ਵਾਲੇ ਵੀ ਆਪਣੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦਾਂ ਦੀ ਧਰਤੀ ਹੈ ਤੇ ਖਾਸ ਤੌਰ ਜਿਹੜੇ ਸ਼ਹੀਦ ਪੰਜਾਬ ਦੀ ਧਰਤੀ ਤੇ ਲੁਧਿਆਣੇ ਦੀ ਧਰਤੀ ਨਾਲ ਜੁੜੇ ਹੋਣ, ਜਿਨ੍ਹਾਂ ਦਾ ਪਿੰਡ ਸਰਾਭਾ ਹੋਵੇ, ਜਿਨ੍ਹਾਂ ਦੇ ਨਾਂ ਤੇ ਸਾਡੇ ਮਾਰਕੀਟਾਂ ਹੋਣ, ਸਾਡੇ ਸ਼ਹਿਰ ਹੋਣ, ਉਹਨਾਂ ਬਾਰੇ ਮੈਂ ਹੈਰਾਨ ਹੋ ਗਿਆ ਅੱਜ ਵੀ ਇਹ ਇਨਕਲਾਬ ਇਨਕਲਾਬੀ ਪਾਰਟੀ ਗੱਲ ਕਰਦੇ ਆ, ਭਗਤ ਸਿੰਘ ਜੀ ਦੀ ਪੱਗ ਬੰਨ੍ਹਣ ਦੀ ਗੱਲ ਕਰਦੇ ਆ ਤੇ ਨਾਰਾ ਇਨਕਲਾਬ ਦਾ ਲਾਉਂਦੇ ਆ। ਆ ਸੁਣਨ ਵਾਲੇ ਸ਼ਬਦ ਨੇ ਜੋ ਸੀਐਮ ਸਾਹਿਬ ਦੀ ਮੌਜੂਦਗੀ 'ਚ, ਉਹਨਾਂ ਦੀ ਮੰਤਰੀਆਂ ਦੀ ਮੌਜੂਦਗੀ 'ਚ ਨਹੀਂ, ਇਹ ਉੱਠ ਕੇ ਕਹਿਣਾ ਚਾਹੀਦਾ ਸੀ ਜੇ ਭਗਤ ਸਿੰਘ ਜਾਂ ਇਨਕਲਾਬ ਜਾਂ ਉਹਦੀ ਗੱਲ ਕਰਦੇ ਆ। ਜਦੀ ਐਸੇ ਕੈਂਡੀਡੇਟ ਨੂੰ, ਐਸੇ ਮੈਂਬਰ ਪਾਰਲੀਮੈਂਟ ਨੇ ਜਿਹੜੇ ਜਿਨ੍ਹਾਂ ਨੂੰ ਆਪਣੇ ਸ਼ਹੀਦਾਂ ਦੇ ਨਾਂ ਬਾਰੇ ਤੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਉਹਨਾਂ ਬਾਰੇ ਨਾ ਪਤਾ ਹੋਵੇ ਤੇ ਉਹਨਾਂ ਦੀ ਉਹਨਾਂ ਨੇ ਬਹੁਤ ਭਾਰੀ, ਮੈਂ ਸਮਝਦਾ ਸ਼ਹੀਦਾਂ ਦੀ ਸ਼ਹੀਦਾਂ ਦੇ ਲਈ ਕੋਈ ਕੁਝ ਕਹੀ ਜਾਵੇ, ਉਹ ਉਹਨਾਂ ਦੀ ਸ਼ਹਾਦਤ ਤੇ ਨਹੀਂ ਕੋਈ ਅਸਰ ਪੈਂਦਾ, ਉਹਨਾਂ ਦੇ ਨਾਂ ਤੇ ਨਹੀਂ ਕੋਈ ਅਸਰ ਪੈਂਦਾ। ਆਪਾਂ ਕਹਿੰਦੇ ਆ ਵੀ ਅਸੀਂ ਆਹ ਪੜ੍ਹਾ ਰਹੇ ਆ, ਆਹ ਕਾਲਜਾਂ, ਯੂਨੀਵਰਸਿਟੀ, ਸਕੂਲਾਂ 'ਚ ਸਿੱਖਿਆ ਦੇ ਰਹੇ ਆ ਤੇ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਤੇ ਤੁਹਾਡੇ ਐਮਐਲਏ ਦੇ ਕੈਂਡੀਡੇਟ ਨੂੰ ਇਹ ਨਹੀਂ ਪਤਾ ਤੇ ਆਪਾਂ ਕੀ ਗੱਲਾਂ ਕਰਦੇ ਹਾਂ ਇਨਕਲਾਬ ਦੀਆਂ। ਆ ਜ਼ਰੂਰ ਆ ਗੱਲ ਸੁਣਨ ਵਾਲੀ ਹੈ।
ਸ਼ਹੀਦ ਸਰਾਭਾ ਜਿਹੜੇ ਹੈਗੇ ਸਾਡੇ ਰਹੇ, ਸੋ ਇਹ ਕਹਿੰਦੇ ਆ ਜੀ ਸਾਡੀ ਜਿਹੜੀ ਮਾਰਕੀਟ ਦਾ ਨਾਮ ਹੈ ਉਹ ਸ਼ਹੀਦ ਸਰਾਭਾ।
ਸ਼ਹੀਦ ਸਰਾਭਾ ਸਿੰਘ।
ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਰੱਖੋ। ਉਹ ਮੈਨੂੰ ਪੱਕਾ ਪਤਾ ਹੈ, ਅੱਜ ਉਹ ਕੁਛ ਨਾ ਕੁਛ ਅਨਾਉਂਸਮੈਂਟ, ਬਹੁਤ ਇੱਜ਼ਤ ਦਿੰਦੇ ਸੀ ਸਰਾਭਾ, ਬਹੁਤ ਇੱਜ਼ਤ ਦਿੰਦੇ ਸੀ।
ਦੇਖੋ, ਦੇਖੋ ਕੀ ਕਹਿ ਰਹੇ ਹੋ। ਮੈਨੂੰ ਤਾਂ ਕਹਿਣੋਂ ਆਪਣੇ ਬੁਰਾ ਲੱਗਦਾ। ਅੱਜ ਉਹ ਕਹਿਣ ਲੱਗੇ, ਪਹਿਲਾਂ ਤਾਂ ਜਿਹੜੇ ਸਰਾਭਾ ਹੈਗੇ ਆ, ਫਿਰ ਪਿੱਛੋਂ ਕੋਈ ਆਵਾਜ਼ ਵੀ ਹੈ ਨਹੀਂ, ਜਿਹੜੇ ਸੀਗੇ ਫਿਰ ਐ ਕਹਿਣ ਲੱਗ ਗਏ। ਫਿਰ ਕਹਿੰਦੇ ਜੀ ਇੱਥੋਂ ਕੋਈ ਇੱਕ ਇਹਨਾਂ ਦੀ ਡਿਮਾਂਡ ਆ ਉਹਨਾਂ ਦੇ ਨਾਂ ਰੱਖਣ ਦੀ, ਮਾਰਕੀਟ ਦਾ ਨਾਂ ਰੱਖਣ ਦੀ, ਸਰਾਭਾ ਸਿੰਘ। ਨਾ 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 ਨਾ, ਉਹ ਤਾਂ ਕਿਹਾ ਹੀ ਨਹੀਂ ਸਰਾਭਾ ਸਿੰਘ। ਉਦੋਂ ਬਾਅਦ ਮਗਰ ਮੰਤਰੀ ਖੜੇ ਆ, ਕੋਈ ਕਰੈਕਟ ਨਹੀਂ ਕਰ ਸਕਿਆ। ਸੀਐਮ ਸਾਹਿਬ, ਪਿੱਛੋਂ ਲੋਕਾਂ ਨੇ ਰੌਲਾ ਪਾਇਆ, ਪਿੱਛੋਂ ਆਵਾਜ਼ਾਂ ਆਈਆਂ ਵੀ ਤੁਸੀਂ ਕੀ ਬੋਲ ਰਹੇ ਹੋ। ਜਿਹੜੇ ਮਤਲਬ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਜਿਨ੍ਹਾਂ ਦੇ ਨਾਂ ਉਰੇ ਹਰ ਚੀਜ਼ ਆ, ਪਿੰਡ ਨਾਲ ਆ, ਆਪਾਂ ਸਰਕਾਰ ਇਹ ਹਰ ਸਰਕਾਰ, ਹਰ ਪਾਰਟੀ ਉਹਨਾਂ ਦੇ ਦਿਹਾੜਿਆਂ ਤੇ ਆਪਾਂ ਜਾਂਦੇ ਆ, ਤੇ ਬਹੁਤੇ ਇੱਥੇ ਜਿਹੜੇ ਮੀਡੀਆ ਵਾਲੇ ਵੀ ਨੇ, ਹਰ ਕਵਰ ਕਰਨ, ਤੁਸੀਂ ਵੀ ਜਾਂਦੇ ਹੋ। ਤੇ ਉਹਨਾਂ ਬਾਰੇ ਉਹਨਾਂ ਨੇ ਐਸੀ ਭੱਦੀ ਸ਼ਬਦਾਵਲੀ ਸ਼ਬਦਾਵਲੀ ਵਰਤੀ। ਪਹਿਲਾਂ ਕਹਿੰਦੇ ਹੈਗੇ ਆ, ਫਿਰ ਕਹਿੰਦੇ ਹੈਗੇ ਸੀ, ਫਿਰ ਕਹਿੰਦੇ ਸਰਾਭਾ ਸਿੰਘ ਕੋਈ ਉਹਨਾਂ ਦੇ। ਫਿਰ ਲੋਕਾਂ ਨੇ ਕਿਹਾ ਜੀ ਸ਼ਹੀਦ ਆਜ਼ਮ ਕਰਤਾਰ ਸਿੰਘ ਸਰਾਭਾ ਜੀ, ਜਿਹੜੇ ਪੰਦਰਾਂ ਸਾਲ ਦੀ ਉਮਰ 'ਚ ਪੰਦਰਾਂ ਸਾਲ ਦੀ ਉਮਰ 'ਚ ਗਦਰ ਲਹਿਰ, ਗਦਰ ਪਾਰਟੀ 'ਚ ਉਹ ਜੁਆਇਨ ਹੋਏ ਪੰਦਰਾਂ ਸਾਲ, ਉੱਨੀ ਸਾਲ ਦੀ ਉਮਰ 'ਚ ਤਾਂ ਉਹਨਾਂ ਨੂੰ ਫਾਂਸੀ ਹੋ ਗਈ ਕੁੱਲ ਉੱਨੀ। ਤੇ ਕੋਰਟ 'ਚ ਜਦੋਂ ਜੱਜ ਨੇ ਇਹ ਵੀ ਕਿਹਾ, ਜਦੋਂ ਉਹਨਾਂ ਨੇ ਸਾਰਿਆਂ ਦੀ ਜ਼ਿੰਮੇਵਾਰੀ ਆਪ ਤੇ ਲੈ ਲਈ ਵੀ ਜੋ ਕੁਝ ਕੀਤਾ ਮੈਂ ਕੀਤਾ, ਜੱਜ ਨੇ ਫਿਰ ਕਿਹਾ ਵੀ ਇਹ ਤਾਂ ਛੋਟੀ ਉਮਰ ਦੇ ਆ, ਮੈਂ ਇਹਨਾਂ ਨੂੰ ਦੁਬਾਰਾ ਮੌਕਾ ਦਿੰਨਾ। ਪਰ ਉਹਨਾਂ ਨੇ ਕਿਹਾ ਨਹੀਂ, ਮੇਰੀ ਜੋ ਕੁਝ ਇਹ ਹੋਇਆ ਮੇਰੇ ਮੇਰੇ ਮੈਂ ਆਪਣੇ ਸਿਰ ਲੈਣਾ। ਉਹ ਜਿਨ੍ਹਾਂ ਜਿਨ੍ਹਾਂ ਤੇ ਲੱਖਾਂ ਕਰੋੜਾਂ ਲੋਕਾਂ ਦੀ ਉਹ ਪ੍ਰੇਰਣਾ ਸਰੋਤ ਨੇ। ਫਿਰ ਅਸੀਂ ਤਾਂ ਹੀ ਕਹਿੰਦੇ ਆ ਨਾ, ਬੀਜੇਪੀ ਵਾਲੇ ਤਾਂ ਹੀ ਲੁਧਿਆਣੇ ਵਾਲੇ ਕਹਿੰਦੇ ਆ ਵੀ ਇਹ ਪੰਜਾਬ ਦੇ ਨਹੀਂ ਗੇ, ਇਹ ਦਿੱਲੀ ਦੇ ਰਹਿਣ ਵਾਲੇ ਲੋਕ ਨੇ, ਇਹਨਾਂ ਨੂੰ ਨਹੀਂ ਪੰਜਾਬ ਪੰਜਾਬ ਦੀ ਹਿਸਟਰੀ ਪਤਾ, ਕੰਮ ਕੀ ਕਰਨਗੇ? ਇਹ ਸੋਚ ਇਹਨਾਂ ਦੀ ਕੀ ਆ? ਇਸ ਕਰਕੇ ਬਹੁਤ ਅੱਜ ਇਹ ਮੰਦਭਾਗੀ ਗੱਲ ਹੋਈ ਆ। ਤੇ ਵੋਟਰ ਖਾਸ ਤੌਰ ਤੇ ਇਹ ਕੋਸ਼ਿਸ਼ ਕਰਦੇ ਸੀ ਇਲੈਕਸ਼ਨਾਂ 'ਚ ਲੋਕਾਂ ਨੂੰ ਭਰਮਾਉਣ ਦੀ, ਪਰ ਉਸ ਗੱਲ 'ਚ ਆਪ ਹੀ ਫਸ ਗਏ। ਇਹਨਾਂ ਨੂੰ ਬਾਕੀ ਹਿਸਟਰੀ ਬਾਰੇ ਕੀ ਨੌਲੇਜ ਹੋਊ, ਪੰਜਾਬ ਬਾਰੇ ਕੀ ਨੌਲੇਜ ਹੋਊ? ਅਸੀਂ ਤਾਂ ਇਹੀ ਪਿੱਟਦੇ ਆ ਵੀ ਸਿਰਫ ਸਿਰਫ ਇਹ ਦਿੱਲੀ ਵਾਲੇ ਜਿਹੜੇ ਲੁਟੇਰੇ ਆ, ਕੇਜਰੀਵਾਲ ਸਾਹਿਬ ਵਰਗੇ, ਉਹ ਆ ਕੇ ਉਰੇ ਬਹਿ ਗਏ ਨੇ, ਉੱਥੋਂ ਵਿਹਲੇ ਹੋ ਗਏ ਤੇ ਇਹ ਰਾਜ ਸਭਾ ਤੇ ਇਹਨਾਂ ਦੀ ਤੇ ਡਾਕਾ ਮਾਰਨ ਆਇਆ। ਤੇ ਦੂਜੀ ਗੱਲ ਇਹ ਆ।